ਸਤਿ ਸ੍ਰੀ ਅਕਾਲ ਜੀ। ਅੱਜ ਤੁਹਾਡੇ ਵਾਸਤੇ ਆਪਾਂ ਇੱਕ ਬਹੁਤ ਸੋਹਣਾ ਮਕਾਨ ਲੈ ਕੇ ਆਏ ਹਾਂ, ਜੋ ਕਿ ਸਿੰਗਲ ਪੋਰਸ਼ਨ ਕੋਠੀ ਹੈਗੀ ਤੇ ਬਹੁਤ ਹੀ ਸਿੰਪਲ ਲੁੱਕ ਦੀ ਕੋਠੀ ਹੈ। ਇਹ ਮਾਡਰਨ ਲੁੱਕ ਹੈਗੀ ਇਸ ਕੋਠੀ ਦੀ। ਤੇ ਕੋਠੀ ਦੇ ਵਿੱਚ ਖਾਸ-ਖਾਸ ਕੰਮ ਕੀ ਕੀਤਾ ਹੋਇਆ ਤੇ ਕਿਹੜੀ-ਕਿਹੜੀ ਚੀਜ਼ ਵਧੀਆ ਲੱਗੀ ਹੋਈ ਹੈ, ਸਾਰੀ ਕੋਠੀ ਦੀ ਵੀਡੀਓ ਆਪਾਂ ਤੁਹਾਨੂੰ ਦਿਖਾਵਾਂਗੇ ਦੋਸਤੋ। ਤੇ ਇਹ ਬਾਈ NRI ਨੇਗੇ, ਬਾਹਰ ਰਹਿੰਦੇ ਨੇ ਫੋਰਨ, ਤੇ ਇਹਨਾਂ ਨੇ ਇਹ ਡਿਜ਼ਾਈਨ ਸਪੈਸ਼ਲ ਆਪਣੀ ਡਿਮਾਂਡ ਤੇ ਤਿਆਰ ਕਰਵਾਇਆ ਸੀਗਾ। ਤੇ ਬਾਈ ਹੋਰਾਂ ਨੇ, ਆਰਕੀਟੈਕਟ ਨੇ ਜਿਹੜੇ ਇਸ ਦੇ, ਉਸ ਦਾ ਆਪਾਂ ਨੰਬਰ ਵੀ ਪਾਵਾਂਗੇ ਸਕਰੀਨ ਤੇ। ਉਹਨਾਂ ਨੇ ਇਸ ਕੋਠੀ ਦਾ ਸਾਰਾ ਕੰਮ ਵਿਦ ਮਟੀਰੀਅਲ ਕੀਤਾ ਤੇ ਸਾਰਾ ਕੰਮ ਉਹਨਾਂ ਦੀ ਦੇਖ ਰੇਖ ਵਿੱਚ ਹੀ ਹੋਇਆ। ਆ ਤੁਸੀਂ ਵੇਖ ਸਕਦੇ ਹੋ ਕੋਠੀ ਦੀ ਲੁੱਕ ਕਿਵੇਂ ਦੀ ਲੱਗ ਰਹੀ ਆ। ਕਾਲਮ ਵਗੈਰਾ ਤੇ ਵੀ ਟਾਇਲ ਚੜ੍ਹੀ ਹੋਈ ਹੈ। ਤੇ ਇੱਧਰ ਇਹ ਵਾਲ ਆ ਗਈ, ਵਾਲ ਦਾ ਡਿਜ਼ਾਈਨ, ਬਾਉਂਡਰੀ ਵਾਲ ਦਾ ਡਿਜ਼ਾਈਨ ਦੇਖੋ ਦੋਸਤੋ ਕਿੰਨਾ ਸੋਹਣਾ ਹੈਗਾ। ਫਿਰ ਤੁਹਾਨੂੰ ਆਪਾਂ ਅੰਦਰ ਲੈ ਕੇ ਚੱਲਾਂਗੇ ਕੋਠੀ ਦੇ। ਆਹ ਦੇਖੋ, ਇਹ ਸਾਰੀ ਟਾਈਲ ਲੱਗੀ ਹੋਈ ਹੈਗੀ ਤੇ ਕੋਠੀ ਦੇ ਵਿੱਚ ਅਲੱਗ-ਅਲੱਗ ਜਗ੍ਹਾ ਤੇ ਅਲੱਗ-ਅਲੱਗ ਤਰ੍ਹਾਂ ਦੀ ਟਾਈਲ ਲੱਗੀ ਹੋਈ ਹੈ। ਤੇ ਕੋਠੀ ਦੇ ਵਿੱਚ ਰੰਗ ਦਾ ਕੰਮ ਬਹੁਤ ਘੱਟ ਕੀਤਾ ਹੋਇਆ ਹੈ, ਜ਼ਿਆਦਾਤਰ ਟਾਈਲ ਚੜ੍ਹੀ ਹੋਈ ਹੈ ਤਾਂ ਕਿ ਬਾਰ-ਬਾਰ ਰੰਗ ਕਰਾਉਣ ਦੀ ਲੋੜ ਨਾ ਪਵੇ। ਤੇ ਜਦੋਂ ਰੰਗ ਪੁਰਾਣਾ ਹੋ ਜਾਂਦਾ ਤਾਂ ਕੋਠੀ ਦੀ ਥੋੜ੍ਹੀ ਹਾਲਤ ਵਿਗੜ ਜਾਂਦੀ ਆ, ਉਹ ਕੰਮ ਨਾ ਹੋਵੇ। ਕੋਠੀ ਸਦਾ ਬਹਾਰ ਨਵੀਂ ਲੁੱਕ ਦੇ ਰਹੀ ਹੈਗੀ ਹਰ ਵਕਤ। ਆਹ ਵੇਖੋ, 1.5 ਸਾਲ ਹੋ ਗਿਆ ਕੋਠੀ ਨੂੰ ਬਣੀ ਨੂੰ ਤੇ ਰੰਗ ਰੁੰਗ ਕਰੇ ਨੂੰ, ਸਾਰੇ ਟਾਇਲ ਵਗੈਰਾ ਚੜ੍ਹੀ ਨੂੰ, ਕੰਪਲੀਟ ਹੋਈ ਨੂੰ, ਤੇ ਕਿਤੋਂ ਵੀ ਨਹੀਂ ਲੱਗ ਰਿਹਾ ਕਿ ਕੋਠੀ, ਇਦਾਂ ਲੱਗਦਾ ਜਿਵੇਂ ਅੱਜ ਬਣ ਕੇ ਰੈਡੀ ਹੋਈ ਹੋਵੇ। ਆਹ ਵੇਖੋ, ਤੇ ਇੱਧਰ ਸਾਈਡ ਤੇ ਗੈਰੇਜ ਬਣਿਆ ਹੋਇਆ ਹੈਗਾ। 38 ਬਾਏ 42 ਸਕੁਅਰ ਫੁੱਟ ਦਾ ਇਹ ਕੋਠੀ ਦਾ ਪਲਾਟ ਹੈ ਦੋਸਤੋ। ਤੇ ਟੋਟਲ ਇਹ ਸਾਰੀ ਕਨਾਲ ਸੀਗੀ, ਇੱਕ ਕਨਾਲ ਦਾ ਸਾਰਾ ਇਹ ਬਾਉਂਡਰੀ ਵਾਲ ਤੇ ਆਪਾਂ ਕਹਿ ਸਕਦੇ ਹਾਂ ਕਿ ਪਲਾਟ ਸੀਗਾ ਖਾਲੀ, ਜਿਹੜੀ ਕਿ ਵਿੱਚ ਕੋਠੀ ਬਣੀ ਹੋਈ ਹੈ। ਇਹ ਇਕੱਲੀ ਕੋਠੀ ਇਹ 38 ਬਾਏ 42 ਸਕੁਅਰ ਫੁੱਟ ਦੇ ਜਗ੍ਹਾ 'ਚ ਬਣੀ ਹੋਈ ਹੈਗੀ ਇਹ। ਇਹ ਸਾਹਮਣੇ ਪੋਰਚ ਦੇਖ ਰਹੇ ਹੋ ਤੁਸੀਂ ਕੋਠੀ ਦਾ, ਤੇ ਇੱਧਰ ਰਾਈਟ ਸਾਈਡ ਤੇ ਆਹ ਵੇਖ ਰਹੇ ਹੋ ਤੁਸੀਂ ਕਿਚਨ ਬਣਿਆ ਹੋਇਆ ਇਹ ਆਰਜੀ ਕਿਚਨ, ਜੋ ਕੋਠੀ ਦੇ ਕਾਰਨਰ ਤੇ ਹੈ ਬਾਹਰ। ਤੇ ਵਿਹੜੇ ਦੇ ਵਿੱਚ ਟਾਇਲ ਲੱਗੀ ਹੋਈ ਹੈ ਜਿਹੜੀ black and brown, black and grey sorry, ਬਹੁਤ ਸੋਹਣਾ ਕਲਰ ਮੈਚਿੰਗ ਕੰਬੀਨੇਸ਼ਨ ਹੈਗਾ। ਤੇ ਅਲੱਗ-ਅਲੱਗ ਜਗ੍ਹਾ ਤੇ ਅਲੱਗ-ਅਲੱਗ ਤਰ੍ਹਾਂ ਦੇ ਕਲਰ ਦੀ ਟਾਇਲ ਲਾਈ ਹੋਈ ਆ। ਆਹ ਵੇਖੋ, ਬਾਉਂਡਰੀ ਵਾਲ ਦਾ ਡਿਜ਼ਾਈਨ, ਉੱਪਰ ਸਟੀਲ ਦੇ ਪਾਵੇ ਲਗਾ ਕੇ ਉੱਪਰ ਅਲੱਗ ਦੀ ਇੱਕ ਸਲੈਬ ਪਾਈ ਹੋਈ ਹੈਗੀ ਤਾਂ ਕਿ ਲੁੱਕ ਦੇਵੇ ਬਹੁਤ ਸੋਹਣੀ। ਤੇ ਇੱਧਰ ਸਾਰੀ ਸਾਈਡ ਤੇ ਜਾਲੀ ਲੱਗੀ ਹੋਈ ਹੈਗੀ। ਉਹ ਸਾਹਮਣੇ ਵੇਖ ਰਹੇ ਹੋ ਤੁਸੀਂ ਰਾਈਟ ਸਾਈਡ ਤੇ, ਉੱਧਰ ਸਟੋਰ ਕੱਢਿਆ ਹੋਇਆ ਹੈਗਾ ਅਲੱਗ ਤੋਂ। ਸੋ ਆਜੋ ਦੋਸਤੋ, ਹੁਣ ਆਪਾਂ ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ ਤੇ ਦਿਖਾਉਣੇ ਆ ਕੋਠੀ। ਤੇ ਇਸ ਕੋਠੀ ਦੇ ਉੱਪਰ ਹੁਣ ਤੱਕ 30 ਤੋਂ 35 ਲੱਖ ਰੁਪਏ ਲੱਗਿਆ ਦੋਸਤੋ। 35 ਲੱਖ ਰੁਪਏ ਦੇ ਵਿੱਚ ਕੰਪਲੀਟ ਹੋਈ ਹੈ ਕੋਠੀ ਇਹ।
ਹਾਂਜੀ ਦੋਸਤੋ, ਕੋਠੀ ਦੇ ਆਪਾਂ ਅੰਦਰ ਆ ਚੁੱਕੇ ਹਾਂ, ਜਸਟ ਐਂਟਰ ਹੋਏ ਆਂਗੇ। ਲੋਬੀ ਦਾ ਏਰੀਆ ਹੈਗਾ ਇਹ। ਵੇਖੋ, ਡਾਊਨ ਸੀਲਿੰਗ ਕਰੀ ਹੋਈ ਹੈਗੀ, ਬਹੁਤ ਸੋਹਣੀ, ਬਹੁਤ ਸੋਹਣੀ ਲੁੱਕ ਦਿੱਤੀ ਹੋਈ ਹੈ ਡਾਊਨ ਸੀਲਿੰਗ ਦੀ, ਤੇ ਲੈਂਪ ਵਗੈਰਾ ਲਗਾ ਕੇ ਲਾਈਟਿੰਗ ਵਗੈਰਾ ਕੀਤੀ ਹੋਈ ਹੈਗੀ।
ਇਹ ਲੋਬੀ ਦਾ ਏਰੀਆ ਆ ਗਿਆ।
ਫਸਟ ਆਪਾਂ ਐਂਟਰ ਹੁੰਨੇ ਆ ਗੇਟ, ਮੇਨ ਗੇਟ, ਤੇ ਇਸ ਦੇ ਨਾਲ ਹੀ right side, sorry, left side ਤੇ ਕਿਚਨ ਬਣਿਆ ਹੋਇਆ, ਜੋ ਕਿ ਆਹ ਵੇਖੋ, ਤੁਹਾਨੂੰ ਕਿਚਨ ਵਿਖਾਉਣਾ ਫਸਟ ਤੇ ਆਪਾਂ। ਇਹ ਕਿਚਨ ਦਾ ਡਿਜ਼ਾਈਨ ਹੈਗਾ, ਬਿਲਕੁਲ ਨਵੀਂ ਲੁੱਕ ਦਿੱਤੀ ਹੋਈ ਹੈ ਕਿਚਨ ਨੂੰ। ਆਹ ਵੇਖੋ, ਤੁਸੀਂ ਇਦਾਂ ਦਾ ਇੱਕ ਕਿਚਨ ਅਲੱਗ ਤੋਂ ਵੀ ਤਿਆਰ ਕਰਵਾ ਸਕਦੇ ਹੋ, ਇਸ ਨੂੰ ਕਾਪੀ ਕਰ ਸਕਦੇ ਹੋ। ਬਿਲਕੁਲ ਬਹੁਤ ਫੈਂਸੀ ਕਿਚਨ ਬਣਾਇਆ ਹੋਇਆ, ਮਾਡਲ ਕਿਚਨ ਹੈਗਾ ਬਿਲਕੁਲ। ਬਾਕਸ ਵਗੈਰਾ ਦੇਖੋ ਕਿੰਨੇ ਸੋਹਣੇ ਡਿਜ਼ਾਈਨ ਦਿੱਤੇ ਹੋਏ ਨੇ, ਵਾਈਟ ਤੇ ਬਲੈਕ ਕਲਰ ਦੀ ਡਿਜ਼ਾਈਨਿੰਗ ਲਾਈ ਹੋਈ ਹੈਗੀ। ਆ ਵੇਖੋ, ਵਾਲਸ ਨੇ ਜਿਹੜੀਆਂ, ਵਾਲ ਦੇ ਉੱਪਰ ਕਿੰਨਾ ਸੋਹਣਾ ਡਿਜ਼ਾਈਨ ਕੀਤਾ ਹੋਇਆ ਹੈਗਾ। ਤੇ ਇਸ ਦੇ ਵਿੱਚ ਵੀ ਡਾਊਨ ਸੀਲਿੰਗ ਹੈਗੀ। ਆ ਦੇਖੋ ਡਾਊਨ ਸੀਲਿੰਗ ਦਾ ਡਿਜ਼ਾਈਨ। ਤੇ ਫਰੰਟ ਵਾਲਾ ਜੋ ਕਿ ਗੇਟ ਆ ਗਿਆ, ਉਸ ਦੇ ਵਿੱਚ ਬਾਕਸ ਬਣਾ ਕੇ ਇਦਾਂ ਗਲਾਸ ਪਾ ਕੇ ਆ ਵੇਖੋ ਫਲਾਵਰ ਰੱਖੇ ਹੋਏ ਨੇਗੇ। ਤੇ ਉਹ ਸਾਹਮਣੇ ਇਹ ਲੋਬੀ ਦੇ ਏਰੀਏ ਵਿੱਚ ਇਹ ਸੈਪਰੇਟ ਤੋਂ ਅਲੱਗ ਤੋਂ ਇੱਕ ਇਸ ਨੂੰ ਡਰਾਇੰਗ ਰੂਮ ਦਾ ਵੀ ਮਤਲਬ ਦਿੱਤਾ ਹੋਇਆ ਹੈਗਾ ਏਰੀਆ। ਜੇਕਰ ਆਪਾਂ ਚਾਹੀਏ ਤਾਂ ਇੱਥੇ ਪਰਦੇ ਵਗੈਰਾ ਪਾ ਸਕਦੇ ਹਾਂਗੇ ਤੇ ਇਸ ਨੂੰ ਓਪਨ ਵੀ ਰੱਖ ਸਕਦੇ ਹਾਂਗੇ। ਇਹ ਡਰਾਇੰਗ ਰੂਮ ਏਰੀਆ ਆ ਗਿਆ, ਪਰ ਇਹ ਬੰਦ ਨਹੀਂ ਕੀਤਾ, ਵਾਲ ਵਗੈਰਾ ਨਹੀਂ ਲਗਾਈ, ਇਦਾਂ ਲੋਬੀ 'ਚ ਹੀ ਇਹਨੂੰ ਐਡਜਸਟ ਕਰਤਾ। ਆ ਵੇਖੋ ਨੀਚੇ ਟਾਈਲ ਵਗੈਰਾ, ਕਿੰਨੀ ਸੋਹਣੀ ਟਾਈਲ ਲੱਗੀ ਹੋਈ ਆ, ਬਹੁਤ ਸੋਹਣੇ ਡਿਜ਼ਾਈਨ ਦੀ। ਸਾਰੀ ਕੋਠੀ ਦੇ ਵਿੱਚ ਇੱਕੋ ਹੀ ਤਰ੍ਹਾਂ ਦੀ ਟਾਈਲ ਲੱਗੀ ਹੋਈ ਆ। ਤੇ ਇਹ ਵੇਖੋ ਕਿੰਨੀ ਸੋਹਣੀ ਸੀਨਰੀ ਵਗੈਰਾ। ਤੇ ਇੱਧਰ ਵਾਲ ਦੇ ਉੱਪਰ ਇਹ ਵਾਲਪੇਪਰ ਚੜਿਆ ਹੋਇਆ ਹੈਗਾ। ਆ ਵੇਖੋ, ਬਹੁਤ ਸੋਹਣੇ ਅਲੱਗ-ਅਲੱਗ ਵਾਲਪੇਪਰ ਲਗਾਏ ਹੋਏ ਨੇ। ਤੇ ਇਹ ਸਾਹਮਣੇ ਜੋ ਫਰੰਟ ਵਾਲੀ ਵਾਲ ਵੇਖ ਰਹੇ ਹੋ, ਤੇ ਇਸ ਦੇ ਉੱਪਰ ਵੀ ਇਹ ਵਾਲਪੇਪਰ ਲੱਗਿਆ ਹੋਇਆ ਹੈਗਾ ਬਹੁਤ ਸੋਹਣੇ ਡਿਜ਼ਾਈਨ ਦਾ। ਤੇ ਸਾਹਮਣੇ ਦੀਵਾਨ ਬੈੱਡ ਪਿਆ, ਜੋ ਕਿ ਖੁੱਲਾ ਏਰੀਆ ਕਾਫੀ ਲੋਬੀ ਦਾ। 1700 ਸਕੁਅਰ ਫੁੱਟ ਏਰੀਆ ਦੇ ਵਿੱਚ ਇਹ ਕੋਠੀ ਬਣੀ ਹੋਈ ਹੈਗੀ ਤੇ ਸਿੰਗਲ ਪੋਰਸ਼ਨ ਕੋਠੀ ਹੈ ਦੋਸਤੋ। ਇੱਧਰ ਕਿਚਨ ਦੇ ਨਾਲ ਸਾਹਮਣੇ ਇਹ ਆਪਣਾ ਸਟੇਅਰ ਦਾ ਏਰੀਆ ਆ ਗਿਆ, ਪੌੜੀਆਂ ਦਾ, ਜੋ ਕਿ ਸਾਹਮਣੇ ਇੱਕ ਵੱਡੀ ਵਿੰਡੋ ਲਾਈ ਹੋਈ ਹੈ ਤਾਂ ਕਿ ਚਾਨਣ, ਨੈਚੁਰਲ ਲਾਈਟ ਪਵੇ ਕੋਠੀ ਦੇ ਵਿੱਚ, ਬਿਲਕੁਲ ਹਨੇਰਾ ਨਹੀਂ ਆ ਰਿਹਾ। ਇਹ ਪੌੜੀਆਂ ਦਾ ਏਰੀਆ, ਨੀਚੇ ਵਾਸ਼ ਬੇਸਨ ਦਾ ਏਰੀਆ। ਆ ਵੇਖੋ, ਵਾਸ਼ ਬੇਸਨ ਲਗਾਇਆ ਹੋਇਆ ਹੈਗਾ ਨੀਚੇ। ਤੇ ਇੱਧਰ ਸਾਹਮਣੇ ਦੋ ਬੈੱਡਰੂਮ ਰਹਿ ਗਏ। ਇੱਕ ਦਾ ਸਾਹਮਣੇ ਗੇਟ ਹੈ ਫਰੰਟ ਤੇ, ਤੇ ਇੱਕ ਦਾ ਇੱਧਰ ਰਾਈਟ ਸਾਈਡ ਤੇ ਗੇਟ ਰੱਖਿਆ ਹੋਇਆ, ਜੋ ਕਿ ਰਾਈਟ ਸਾਈਡ ਵਾਲਾ ਪਹਿਲਾਂ ਆਪਾਂ ਇਸ ਵਿੱਚ ਐਂਟਰ ਹੁੰਨੇ ਆ। ਆ ਵੇਖੋ ਡਿਜ਼ਾਈਨਿੰਗ ਕੀਤੀ ਹੋਈ ਆ। ਪਹਿਲਾਂ ਬਾਹਰ ਵੇਖ ਦੇਖੋ ਕਿੱਦਾਂ ਦੇ ਦਰਵਾਜ਼ੇ ਤਿਆਰ ਕੀਤੇ ਹੋਏ ਨੇ, ਬਹੁਤ ਸੋਹਣੇ। ਤੇ ਫਰੰਟ ਵਾਲੀ ਵਾਲ ਆ ਗਈ, ਇਸ ਦੇ ਉੱਪਰ ਕਿੰਨਾ ਸੋਹਣਾ ਵਾਲਪੇਪਰ ਚੜਾਇਆ ਹੋਇਆ ਹੈਗਾ ਦੋਸਤੋ। ਮਹਿੰਗੀ ਕੁਆਲਿਟੀ ਦਾ ਵਾਲਪੇਪਰ ਲੱਗਿਆ ਹੋਇਆ ਹੈਗਾ, ਬਹੁਤ ਸੋਹਣਾ, ਜੋ ਬਹੁਤ ਖਰਾਬ ਨਹੀਂ ਹੁੰਦਾ ਬਿਲਕੁਲ ਵੀ। ਤੇ ਇਸ ਦਾ ਡਾਊਨ ਸੀਲਿੰਗ ਡਿਜ਼ਾਈਨ ਵੇਖੋ ਰੂਮ ਦਾ। ਆ ਵੇਖੋ, ਸੇਮ ਬੈੱਡ ਵਾਲੀ ਵਾਲ ਆ ਗਈ ਤੇ ਡਾਊਨ ਸੀਲਿੰਗ ਉੱਪਰ ਬਹੁਤ ਸੋਹਣਾ ਡਿਜ਼ਾਈਨ ਹੈਗਾ, ਰੰਗ ਕੀਤਾ ਹੋਇਆ ਕਰੀਮ ਕਲਰ। ਆ ਵੇਖੋ,
ਤੇ ਇਸ ਦੇ ਨਾਲ ਹੀ ਇੱਕ ਬੈਕ ਸਾਈਡ ਤੇ ਵਾਸ਼ਰੂਮ ਅਟੈਚ ਹੈਗਾ। ਆ ਵੇਖੋ, ਬਹੁਤ ਵਧੀਆ ਤਰੀਕੇ ਨਾਲ ਡਿਜ਼ਾਈਨ ਕੀਤੀ ਹੋਈ ਕੋਠੀ ਹੈ ਦੋਸਤੋ। ਵਾਸ਼ਰੂਮ ਅਟੈਚ ਹੈ ਬਿਲਕੁਲ ਬੈਕ ਸਾਈਡ ਤੇ ਇਸ ਰੂਮ ਦੇ ਵਿੱਚ। ਤੇ ਇੱਧਰ ਫਰੰਟ ਤੇ ਇੱਕ ਸੇਫ ਰੂਮ, ਜੋ ਕਿ ਸਟੋਰ, ਛੋਟਾ ਸਟੋਰ ਕਹਿ ਸਕਦੇ ਹਾਂ ਆਪਾਂ ਇਸ ਨੂੰ। ਆ ਵੇਖੋ, ਇਸ ਬੈੱਡਰੂਮ ਦੇ ਨਾਲ ਅਟੈਚ ਹੈਗਾ। ਆਜੋ ਬੈਕ ਚੱਲਦੇ ਹਾਂ, ਹੁਣ ਆਪਣੇ ਸਾਹਮਣੇ ਵਾਲੇ ਰੂਮ ਦੇ ਵਿੱਚ ਐਂਟਰ ਹੁੰਦੇ ਹਾਂ, ਜੋ ਕਿ ਸਾਹਮਣੇ ਰੂਮ ਦੇ ਵਿੱਚ ਐਂਟਰ ਹੋ ਚੁੱਕੇ ਹਾਂ ਆਪਾਂ। ਇਸ ਦੇ ਵਿੱਚ ਵੀ ਇੱਕ ਅਲੱਗ ਤਰ੍ਹਾਂ ਦੀ ਡਿਜ਼ਾਈਨਿੰਗ ਦਿੱਤੀ ਹੋਈ ਹੈ ਡਾਊਨ ਸੀਲਿੰਗ ਨੂੰ। ਇਸ ਰੂਮ ਦੇ ਵਿੱਚ ਇੱਕ ਵਾਸ਼ਰੂਮ ਅਟੈਚ ਕੀਤਾ ਹੋਇਆ ਹੈਗਾ। ਆ ਵੇਖੋ, ਗਲਾਸ ਦੀ ਅਲੱਗ ਤੋਂ ਪਾਰਟੀਸ਼ਨ ਕੀਤੀ ਹੋਈ ਹੈਗੀ ਤੇ ਇੱਧਰ ਵਾਸ਼ ਬੇਸਿਨ ਕਾਫੀ ਵਧੀਆ ਡਿਜ਼ਾਈਨ ਤਰੀਕੇ ਨਾਲ ਸਜਾਇਆ ਹੋਇਆ ਦੋਸਤੋ। ਸੋ ਕਿਵੇਂ ਲੱਗਿਆ ਡਿਜ਼ਾਈਨ? ਬਹੁਤ ਸੋਹਣਾ। ਕਮੈਂਟਾਂ ਵਿੱਚ ਜ਼ਰੂਰ ਦੱਸੋ ਕਿਵੇਂ ਲੱਗਿਆ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਦੋਸਤੋ। ਆਹ ਦੇਖੋ ਡਾਊਨ ਸੀਲਿੰਗ ਦਾ ਡਿਜ਼ਾਈਨ। ਤੇ ਹੁਣ ਉੱਪਰੋਂ ਵਿਖਾਣਾ ਤੁਹਾਨੂੰ ਆਪਾਂ ਸਟੇਅਰ ਕੇਸ ਉੱਪਰ ਲੈ ਕੇ ਚੱਲਦੇ ਹਾਂ। ਆਜੋ। ਸੈਕੰਡ ਪੋਰਸ਼ਨ ਤੇ ਵੈਸੇ ਨਾਰਮਲ ਹੈ, ਕੁਛ ਨਹੀਂ ਹੈਗਾ, ਸਿਰਫ ਪੌੜੀਆਂ ਦੀ ਜਗ੍ਹਾ ਹੈ। ਆ ਵੇਖੋ, ਸਿਰਫ ਮਮਟੀ ਛੱਤੀ ਹੋਈ ਹੈਗੀ, ਉੱਪਰ ਬਿਲਕੁਲ ਏਰੀਆ ਨਹੀਂ, ਸਿਰਫ ਸਿੰਗਲ ਪੋਰਸ਼ਨ ਏਰੀਆ ਹੈ। 1600-1700 ਸਕੁਅਰ ਫੁੱਟ ਦਾ ਏਰੀਆ ਤੇ ਉੱਪਰ ਵੀ ਟਾਈਲ ਲਗਾਈ ਹੋਈ ਹੈਗੀ। ਆ ਵੇਖੋ, ਸਿਰਫ ਮਮਟੀ ਬਣਾਈ ਹੋਈ ਹੈਗੀ, ਪੌੜੀਆਂ ਦੀ ਜਗ੍ਹਾ ਛੱਤੀ ਹੋਈ ਹੈ ਉੱਪਰੋਂ ਤੇ ਟਾਈਲ ਵਗੈਰਾ ਲਗਾ ਕੇ ਬਹੁਤ ਸੋਹਣਾ ਲੁੱਕ ਦਿੱਤੀ ਹੋਈ ਹੈ ਦੋਸਤੋ। ਇਹ ਫਰੰਟ ਆ ਗਿਆ, ਜੋ ਕਿ ਇਹ ਵੇਖ ਰਹੇ ਹੋ ਤੁਸੀਂ ਆਪਣਾ ਪੋਰਚ ਹੈ ਕੋਠੀ ਦਾ ਫਰੰਟ ਤੇ, ਉਸਦੇ ਤੇ ਕਾਫੀ ਡਾਊਨ ਕੀਤੀ ਹੋਈ ਹੈ ਉਸਦੀ ਛੱਤ ਆਪਣੀ ਦੂਸਰੀ ਛੱਤ ਨਾਲੋਂ, ਲੌਬੀ ਨਾਲੋਂ। ਤੇ ਸਾਹਮਣੇ ਜੋ ਵਾਲ ਹੈਗੀ, ਉਸਦੇ ਉੱਪਰ ਟਾਈਲ ਚੜਾਈ ਹੋਈ ਹੈਗੀ। ਆ ਵੇਖੋ, ਇੱਕ ਅਲੱਗ ਤੋਂ ਲੁੱਕ ਦੇਣ ਲਈ। ਜਿਹੜੀ ਇਹ ਸਾਈਡ ਤੋਂ ਪੌੜੀਆਂ ਦੀ ਜਗ੍ਹਾ ਆ ਗਈ, ਉਸਦੇ ਉੱਪਰ ਇੱਕ ਅਲੱਗ ਡਿਜ਼ਾਈਨ ਦੀ ਟਾਈਲ ਲੱਗੀ ਹੋਈ ਹੈਗੀ। ਆ ਵੇਖੋ, ਕਿੰਨੀ ਸੋਹਣੀ ਲੁੱਕ ਦੇ ਰਹੀ ਹੈਗੀ। ਗੱਡੀ ਵਾਸਤੇ, ਉੱਦਾਂ ਸੰਦਾਂ ਵਾਸਤੇ ਗੈਰੇਜ ਅਲੱਗ ਤੋਂ ਬਣਾਇਆ ਹੋਇਆ ਕੋਠੀ ਦੇ ਸਾਈਡ ਤੇ, ਉਹ ਅਲੱਗ ਤੋਂ ਬਣਾਇਆ ਹੋਇਆ ਹੈਗਾ। ਤੇ ਉੱਪਰੋਂ ਲੁੱਕ ਵਿਹੜੇ ਦੀ ਆ ਵੇਖ ਸਕਦੇ ਹੋ ਤੁਸੀਂ। ਵਿਹੜੇ ਦੇ ਵਿੱਚ ਅਲੱਗ ਦੀ ਟਾਈਲ ਲਗਾਈ ਹੋਈ ਹੈ ਐਂਡ ਬਲੈਕ ਲਗਾਈ ਹੋਈ ਹੈ। ਆ ਵੇਖੋ, ਤੇ ਉਧਰ ਸਾਈਡ ਤੇ ਕਿਚਨ ਬਣਿਆ ਹੋਇਆ ਹੈਗਾ, ਜੋ ਕਿ ਆਰਜੀ ਕਿਚਨ ਹੈਗਾ। ਸੋ ਕਿਵੇਂ ਲੱਗੀ ਕੋਠੀ ਦੋਸਤੋ, ਕਮੈਂਟਾਂ ਵਿੱਚ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਇਦਾਂ ਦੀਆਂ ਵੀਡੀਓ ਆਪਾਂ ਹੋਰ ਵੀ ਲੈ ਕੇ ਆਇਆ ਕਰਾਂਗੇ। Punjab Pb31 channel ਤੇ ਪਾਉਣੇ ਹੁੰਦੇ ਹਾਂ ਹਰ ਰੋਜ਼ ਤੁਹਾਡੇ ਫਾਇਦੇ ਲਈ, ਤਾਂ ਕਿ ਕਿਸੇ ਵੀਰ ਦਾ ਕੋਈ ਭਲਾ ਹੋ ਜੇ। ਕੋਈ ਨਾ ਕੋਈ ਆਈਡੀਆ ਆ ਜਾਂਦਾ ਹੁੰਦਾ, ਕਿਸੇ ਨੇ ਕੋਠੀ ਬਣਾਉਣੀ ਹੁੰਦੀ ਹੈ, ਕੋਈ ਆ ਜਾਂਦਾ ਹੁੰਦਾ ਆਈਡੀਆ ਦੋਸਤੋ। ਦੇਖਣਾ ਜ਼ਰੂਰ, ਧੰਨਵਾਦ।